ਆਪ ਰਖਿਓ ਪਰ ਪ੍ਰਗਟ ਆਪ ਸੁਣੈ ਸਭ ਮਿਲੇ ਸਦਾ ਮੁਕਤ ਹੈ। ਜਿਨ ਵਿੱਚੋਂ ਮੋਹ ਚੁਕਾਇਆ ਉਤਮੇ ਵਿਚਾਰ ਹੈ। ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ, ਦਾਤਾ ਪਾਇਆ, ਦਾਤਾ ਪਾਇਆ।
ਪੌੜੀ। ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ, ਜਿਸ ਤੂੰ ਦੇ ਤਿਸ ਮਿਲੇ ਸੱਚ ਤਿਨਹੀ ਸੱਚ ਕਮਾਇਆ। ਸਤਿਗੁਰ ਮਿਲੇ ਸੱਚ ਪਾਇਆ, ਜਿਨ ਕੇ ਹਿਰਦੇ ਸੱਚ ਵਸਾਇਆ। ਮੂਰਖ ਸੱਚ ਨ ਜਾਣਨੀ ਮਨਮੁਖੀ ਜਨਮ ਗਵਾਇਆ, ਵਿੱਚ ਦੁਨੀਆ ਕਾਹੇ ਆਇਆ, ਵਿੱਚ ਦੁਨੀਆ ਕਾਹੇ ਆਇਆ।
ਗੁਰਮੁਖ ਪਿਆਰੇ ਆਏ ਮਿਲੇ ਮੈਂ, ਸ੍ਰੀ ਵਿਸ਼ਨ ਰਾਮ ਰਾਜੇ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ ਮੈਂ। ਹਰ ਪ੍ਰਭ ਪਿਆਰਾ
ਦਸ ਗੁਰ
ਮਿਲ ਹਰ ਮਨ ਮਨੇ, ਅਮੁਰ ਪਾਰੇ ਲਾਇਆ। ਨਾਨਕ ਹਰ ਕੰਮੇ, ਨਾਨਕ ਹਰ ਕੰਮੇ।
ਸ਼ਲੋਕ ਮਹੱਲਾ ਪਹਿਲਾ। ਹਉ ਚ ਆਇਆ ਹਉ ਚ ਗਿਆ, ਹਉ ਚ ਜੰਮਿਆ ਹਉ ਚ ਮੂਆ, ਹਉ ਚ ਦਿੱਤਾ ਹਉ ਚ ਲਿਆ, ਹਉ ਵਿੱਚ ਖਟਿਆ ਹਉ ਚ ਗਿਆ, ਹਉ ਚ ਸਚਿਆਰ ਕੂੜਿਆਰ, ਹਉ ਚ ਪਾਪ ਪੁੰਨ ਵਿਚਾਰ, ਹਉ ਚ ਨਰਕ ਸੁਰਗ ਅਵਤਾਰ। ਹਉ ਚ ਹੱਸੇ ਹਉ ਚ ਰੋਵੇ, ਹਉ ਚ ਭਰੀਏ ਹਉ ਚ ਧੋਵੇ, ਹਉ ਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੁਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਚ ਛਾਇਆ, ਹਉ ਮੈਂ ਕਰ ਕਰ ਜੰਤ ਉਪਾਇਆ। ਹਉ ਮੈਂ ਬੂਝੈ ਤਾਂ ਅੰਦਰ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ। ਨਾਨਕ ਹੁਕਮੀ ਲਿਖੀਏ ਲੇਖ, ਜਿਹਾ ਵੇਖੈ ਤੇਹਾ ਵੇਖ। ਮਹੱਲਾ ਦੂਜਾ।
ਹਉ ਮੈਂ ਏਹਾ ਜਤ ਹੈ, ਹਉ ਮੈਂ ਕਰਮ ਕਮਾਇ, ਹਉ ਮੈਂ ਏ ਬੰਦਨਾ ਫਿਰ ਫਿਰ ਤੁਨ ਪਾਏ। ਹਉ ਮੈਂ ਕਿੱਥੋਂ ਤੁਝ ਹਾਂ ਮੈਂ ਕਿੱਥੋਂ ਤੁਝੈ, ਕਿੱਥੋਂ ਜੰਮ ਰਾਏ। ਹਉ ਮੈਂ ਹੁਕਮ ਹੈ ਪੈਕ ਪਰਾਏ, ਹਉ ਮੈਂ ਦੀਰਘ ਰੋਗ ਹੈ ਦਾਰੂ ਪੀ ਸਮਾਏ। ਕਿਰਪਾ ਕਰੇ ਜੇ ਆਪਣੀ, ਕਿਰਪਾ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਣੋ ਜਨੋ ਇਤ ਸੰਜਮ ਦੁਖ ਜਾਏ ਬੜੀ ਸੇ ਕਥੀ ਸੰਤੋਖਈ। ਤਿਨ ਸਚੋ ਸੱਚ ਆਇਆ ਉਹਨੇ ਮੰਦੇ ਪੈ ਨਾ ਰਖਿਓ। ਕਰ ਸੁਕ੍ਰਿਤ ਧਰਮ ਕਮਾਇਆ ਉਹਨੇ ਦੁਨੀਆ ਤੋੜੇ ਬੰਦਨਾ। ਅਨ ਪਾਣੀ ਥੋੜਾ ਖਾਇਆ ਤੂੰ ਬਖਸ਼ਿਸ
ਅਗਲਾ ਨਿਤ ਦੇਵੈ ਚੜ ਸਵਾਇਆ।
ਵਡਿਆਈ ਵੱਡਾ ਪਾਇਆ, ਵੱਡਾ ਪਾਇਆ,
ਵੱਡਾ ਪਾਇਆ।
ਪੌੜੀ ਸੇ ਕੀਤੀ ਸੰਤੋਖੀ ਜਿਨ ਸੱਚੋ ਸੱਚ ਤੇ ਆਇਆ। ਉਨੀ ਮੰਦੇ ਪੈਰ ਨਾ ਰਖਣ ਕਾ ਸੁਕਰੀ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਦਨਾ ਪਾਣੀ ਥੋੜਾ ਖਾਇਆ। ਤੂੰ ਬਖਸ਼ਿਸੀ ਅਗਲਾ ਨਿਤ ਦੇਵੇ ਚੜੇ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ।
ਗੁਰ ਅੰਮ੍ਰਿਤ ਪਿੰਨੀ ਦੇ ਹੋਰੇ ਅੰਮ੍ਰਿਤ ਬੁਰਕ ਰਾਮ ਰਾਜੇ। ਜਿਨਾ gurbani ਮਨ ਪਾਇਆ ਅੰਮ੍ਰਿਤ ਛਕ ਛਕੇ। ਗੁਰ ਤੁਟੇ ਹਾਰ ਪਾਇਆ ਦੁਖ ਧਾਤ ਤਕੇ ਹਰ ਜਨ ਹਰ ਹਰ ਹੋਇਆ। ਨਾਨਕ ਹਰ ਇੱਕ ਹਰ ਇੱਕ ਹਰ ਇੱਕੇ।
ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਪੰਡਾਂ ਅੰਡਜ ਜੇਰਜ ਉਤਪੁਜਾਂ ਖਾਨੀ ਸੇਤ ਜਾਂ ਸੋ ਮਿਤ ਜਾਣੈ ਨਾਨਕਾ ਸਰਾਂ ਮੇਰਾ ਜੰਤਾਂ। ਨਾਨਕ ਜੰਤ ਉਪਾਇ ਕੈ ਸੰਭਾਲੇ ਸਭਨਾ। ਜਿਨ ਗੁਰ ਦੇ ਕਰਨਾ ਕੀਆ ਚਿੰਤਾ ਪੇ ਕਰਨੀ ਤਾਂ ਸੋ ਕਰਤਾ ਚਿੰਤਾ ਕਰੇ।